ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੀ ਹੋ ਗਈ ਦੁਪਹਿਰ ਦੇ ਲੰਚ ਦੀ ਤਿਆਰੀ। ਪੀਤਾ ਮਾਰਨਿੰਗ ਡਰਿੰਕ ਖਾਲੀ ਪੇਟ ਪਾਣੀ ਪੀਣ ਤੋਂ ਬਾਅਦ। ਉਸ ਤੋਂ ਬਾਅਦ ਅੱਜ ਆਪਾਂ ਨੇ ਸਬਜ਼ੀ ਬਣਾਉਣੀ ਆ ਪਾਲਕ ਪਨੀਰ ਦੀ। ਪਾਲਕ ਆਪਾਂ ਮੰਡੀ ਤੋਂ ਲੈ ਕੇ ਆਏ ਸੀ। ਇੱਕ ਦਿਨ ਦੇ ਵਿੱਚ ਹੀ ਪਾਲਕ ਗਰਮੀ ਦੇ ਕਾਰਨ ਖਰਾਬ ਹੋਣ ਲੱਗ ਜਾਂਦੀ ਹੈ। ਇਸ ਕਰਕੇ ਉਹਨੂੰ ਆਪਾਂ ਨੇ ਰਾਤੀ ਕੁੱਕਰ ਦੇ ਵਿੱਚ ਵਿਸਲ ਮਰਵਾ ਕੇ ਰੱਖ ਲਈ ਸੀਗੀ। ਪਾਲਕ ਨੂੰ ਮਿਕਸੀ ਦੇ ਵਿੱਚ ਕੀਤਾ ਗ੍ਰਾਈਂਡ, ਤੜਕਾ ਲਗਾਇਆ। ਸਾਰਿਆਂ ਤੋਂ ਪਹਿਲਾਂ ਪਿਆਜ਼ ਕੱਟੇ ਮੋਟੇ ਮੋਟੇ, ਟਮਾਟਰ, ਮਸਾਲਾ ਕੁੱਟਿਆ ਹੋਇਆ, ਥੋੜ੍ਹੇ ਬਹੁਤੇ ਭਾਂਡੇ ਜਿਹੜੇ ਪਏ ਸੀਗੇ ਉਹਨਾਂ ਨੂੰ ਵੀ ਟਿਕਾਣੇ 'ਤੇ ਲਗਾਇਆ। ਫਿਰ ਮਿਕਸੀ ਦੇ ਵਿੱਚ ਗ੍ਰਾਈਂਡ ਕੀਤੀ ਪਿਊਰੀ। ਪਹਿਲਾਂ ਮੈਨੂੰ ਥੋੜ੍ਹੀ ਲੱਗੀ, ਬਟ ਫਿਰ ਵੀ ਸਫੀਸ਼ੀਐਂਟ ਸੀਗੀ, ਸਰ ਗਿਆ ਸਾਰਿਆਂ ਦਾ। ਪਨੀਰ ਦੇ ਦੋ ਪੈਕਟ ਲਏ ਵੇਰਕਾ ਵਾਲੇ ਛੋਟੇ। ਉਸ ਤੋਂ ਬਾਅਦ ਫਿਰ ਰਾਈਸ ਪਏ ਸੀ, ਉਹਨਾਂ ਦੀ ਤਿਆਰੀ ਕੀਤੀ। ਪਿਆਜ਼, ਆਲੂ, ਸਵੀਟ ਕੋਰਨ, ਮਟਰ ਪਾ ਕੇ ਉਹਨਾਂ ਨੂੰ ਲਗਾਇਆ ਤੜਕਾ, ਨਮਕੀਨ ਰਾਈਸ ਬਣ ਗਏ। ਸਬਜ਼ੀ ਵੀ ਬਹੁਤ ਵਧੀਆ ਬਣੀ, ਲਗਭਗ ਆਪਣੀ ਖਤਮ ਹੋ ਗਈ ਸੀਗੀ ਦੁਪਹਿਰ ਨੂੰ। ਰਾਈਸ ਵੀ ਬਹੁਤ ਵਧੀਆ ਬਣੇ। ਰਾਈਸ ਤਾਂ ਥੋੜ੍ਹੇ ਜਿਹੇ ਸੀਗੇ, ਮੈਂ ਨਾਲ ਲੈ ਗਈ ਸੀ ਥੋੜ੍ਹੇ ਜਿਹੇ, ਥੋੜ੍ਹੇ ਜਿਹੇ ਵੱਡੀ ਬੇਟੀ ਨੇ ਖਾ ਲਏ, ਸਭ ਨੇ ਪਸੰਦ ਕੀਤੇ। ਸਿੱਟਣ ਦੀ ਕੋਈ ਵੀ ਚੀਜ਼ ਮੈਂ ਵੇਸਟ ਨਹੀਂ ਕਰਦੀ, ਮੈਂ ਸਿੱਟਦੀ ਨਹੀਂ ਹੈ। ਮੇਰੀ ਕੋਸ਼ਿਸ਼ ਹੁੰਦੀ ਹੈ ਉਹਨੂੰ ਨੈਕਸਟ ਟਾਈਮ ਮੈਂ ਯੂਜ਼ ਕਰ ਲਾਂ। ਜਿਵੇਂ ਦਾਲ ਸਬਜ਼ੀ ਬਣੀ ਹੋਈ ਹੈ ਤਾਂ ਰੋਟੀ ਦੇ ਵਿੱਚ ਗੁੰਨ ਕੇ ਯੂਜ਼ ਕਰ ਲਓ, ਬਟ ਸਿੱਟਣਾ ਨਹੀਂ, ਕਿਉਂਕਿ ਅੰਨ ਦੀ ਬੇਕਦਰੀ ਕਰਨੀ ਬਹੁਤ ਗਲਤ ਗੱਲ ਹੈ। ਰੋਟੀ ਬਚ ਜਾਂਦੀ ਹੈ ਬਾਸੀ ਤਾਂ ਮੇਰੇ ਹਸਬੈਂਡ ਸਵੇਰੇ ਜਾਂਦੇ ਆ ਤਾਂ ਉਹ ਗਾਇਆਂ ਨੂੰ ਪਾ ਦਿੰਦੇ ਆ ਰਸਤੇ 'ਚ ਜਾਂਦੇ ਹੋਏ, ਜਾਂ ਬਰੀਕ ਬਰੀਕ ਪੂਰਾ ਚੂਰਾ ਪੂਰਾ ਜਿਹਾ ਕਰਕੇ ਉਹ ਪੰਛੀਆਂ ਨੂੰ ਪਾ ਦਿੰਦੇ ਆ। ਭਾਂਡੇ ਵੀ ਆਪਣੇ ਹੋ ਗਏ ਸਾਫ਼। ਮਿਲਦੇ ਆ ਅਗਲੀ ਵੀਡੀਓ।